ਸਤਿ ਸ਼੍ਰੀ ਅਕਾਲ। ਹਾਂਜੀ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਇੱਕ ਭੈਣ ਮੇਰੇ ਨਾਲ ਬਹੁਤ ਜ਼ਿਆਦਾ ਮਤਲਬ ਬੋਲਚਾਲ ਕਰ ਰਹੀ ਆ, ਕਹਿ ਰਹੀ ਆ ਕਿ ਮੇਰੀ ਕੀ ਮਦਦ ਕੀਤੀ ਤੁਸੀਂ। ਜਦੋਂ ਇਹਨਾਂ ਦਾ ਵਾਚ ਟਾਈਮ ਪੂਰਾ ਨਹੀਂ ਸੀ ਹੁੰਦਾ, ਇਹਨਾਂ ਨੂੰ ਲਾਈਵ ਲਾਉਣ ਦੀ ਸਲਾਹ ਮੈਂ ਦਿੱਤੀ ਸੀ। ਇਹਨਾਂ ਦੇ ਲਾਈਵ ਦੇ ਵਿੱਚ ਘੰਟਾ ਘੰਟਾ ਮੈਂ ਆਪਣਾ ਫੋਨ ਲਾ ਕੇ ਰੱਖਦੀ ਸੀ। ਹਲੇ ਕਹਿੰਦੀ ਮੇਰੀ ਕੀ ਮਦਦ ਕੀਤੀ। ਪ੍ਰਾਂਚੀ ਦੀ ਗੱਲ ਕਰਦੀ ਪਈ ਆ। ਇਹਨੂੰ ਇਹ ਪੁੱਛੋ, ਪ੍ਰਾਂਚੀ ਨਾਲ ਇਹਨੂੰ ਕਿਹਨੇ ਮਿਲਾਇਆ ਸੀ? ਉਹ ਵੀ ਮੈਂ ਹੀ ਮਿਲਾਇਆ ਸੀ। ਹੋਰ ਇਹਦੀ ਮੈਂ ਕੀ ਮਦਦ ਕਰਾਂ? ਇਹਦੇ ਮੈਂ ਬਲੌਗ ਜਿਹੜੇ ਹਮੇਸ਼ਾ ਲਗਾ ਕੇ ਵੀਡੀਓ ਇਹਦੀਆਂ ਮੈਂ ਰੱਖਦੀ ਰਹੀ ਆ। ਹੋਰ ਕੀ ਮਦਦ ਕਰੀਏ? ਜਦੋਂ ਇੱਕ ਘੰਟਾ ਇਹ ਲਾਈਵ ਲਾਉਂਦੀ ਸੀ, ਮੈਂ ਇੱਕ ਘੰਟਾ ਇਹਦੇ ਫੋਨ ਲਾਈਵ ਦੇ ਵਿੱਚ ਫੋਨ ਲਗਾ ਕੇ ਰੱਖਦੀ ਰਹੀ ਆ। ਅੱਜ ਇਹ ਕਹਿੰਦੀ ਮੈਂ ਭੈਣ ਦੀ ਤਮੰਨਾ ਪੂਰੀ ਕੀਤੀ। ਇਹਨੇ ਮੇਰੀ ਕਿਹੜੀ ਤਮੰਨਾ ਪੂਰੀ ਕਰ ਦਿੱਤੀ? ਨਾਲੇ ਗੱਲ ਤਾਂ ਮਹਿਕ ਦੀ ਵੀਡੀਓ ਦੀ ਹੋ ਰਹੀ ਸੀ, ਇਹ ਹੋਰ ਪਾਸੇ ਨੂੰ ਗੱਲ ਲੈ ਗਈ ਆ। ਕਦੇ ਵੀ ਮੈਂ ਇਹਦਾ ਮਾੜਾ ਨਹੀਂ ਕੀਤਾ। ਜਦੋਂ ਇਹ ਫੋਨ ਕਰਦੀ ਆ, ਮੈਂ ਫੋਨ ਚੱਕਿਆ, ਚੱਕ ਕੇ ਫੋਨ ਇਹਦੇ ਨਾਲ ਗੱਲ ਕਰਦੀ ਆ। ਜੇ ਇਹਨੂੰ ਕੋਈ ਸਲਾਹ ਮਸ਼ਵਰਾ ਚਾਹੀਦਾ, ਮੈਂ ਉਹ ਵੀ ਦਿੰਨੀ ਆ, ਠੀਕ ਆ। ਇਹਨੇ ਗੂਗਲ ਐਡਸੈਂਸ ਪੈਨ ਅਪਲਾਈ ਕਰਨ ਲਈ ਵੀ ਮੇਰੇ ਤੋਂ ਪੁੱਛਿਆ। ਮੈਂ ਇਹਨੂੰ ਕਿਹਾ ਤੂੰ ਆਨਲਾਈਨ ਅਪਲਾਈ ਕਰੀਂ ਤੇ ਤੇਰਾ ਜਿਹੜਾ ਹੈਗਾ ਨਾਲ ਦੀ ਨਾਲ ਗੂਗਲ ਐਡਸੈਂਸ ਪੈਨ ਆ ਜਿਹੜਾ ਅਪਲਾਈ ਹੋ ਜਾਊਗਾ। ਤੇ ਇਹਨੇ ਉਹ ਮੇਥੋਂ ਪੁੱਛ ਕੇ ਹੀ ਕੀਤਾ ਆ। ਤੇ ਹਲੇ ਕਹਿੰਦੀ ਇਹਨੂੰ YouTube ਬਾਰੇ ਜਾਣਕਾਰੀ ਕੀ ਆ। ਤੈਨੂੰ YouTube ਤੇ ਆਈ ਨੂੰ ਹੋਏ ਆ 7-8 ਮਹੀਨੇ ਤੇ ਮੈਨੂੰ ਹੋ ਗਿਆ 1.5 ਸਾਲ ਤੋਂ ਉੱਪਰ YouTube ਤੇ ਆਈ ਨੂੰ, ਤੇ ਤੇਰੇ ਨਾਲੋਂ ਵੱਧ ਜਾਣਕਾਰੀ ਮੈਂ ਰੱਖਦੀ ਆ, ਠੀਕ ਆ ਨਾ? ਤੇ ਤੂੰ ਜੇ ਇੰਨੀ ਹਿੰਮਤ ਵਾਲੀ ਸੀ, ਮੈਂ ਲਾਇਆ ਸੀ ਫੋਨ, ਫਿਰ ਕਰਦੀ ਖਾਂ ਗੱਲ, ਫੋਨ ਕੱਟ ਕੇ ਕਿਉਂ ਗਈ? ਤੇ ਕਾਪੀਰਾਈਟ ਦੇ ਕੇ ਤੂੰ ਕੀ ਸਿੱਧ ਕਰਤਾ ਹੈਂ? ਜੇ ਤੇਰਾ ਇੱਕ ਸ਼ਾਰਟ ਚੱਕ ਕੇ ਮੈਂ ਪਾ ਲਿਆ, ਤੂੰ ਉਹਦੇ ਤੇ ਕਾਪੀਰਾਈਟ ਦੇਤਾ, ਤੂੰ ਕੀ ਸਿੱਧ ਕਰਤਾ? ਕੰਟੈਕਟ ਤੈਨੂੰ ਮੈਂ ਦਿੱਤਾ। ਜਦੋਂ ਤੂੰ ਇਹ ਬੱਚੇ ਵਾਲੀ ਵੀਡੀਓ ਜਿਹੜੀ ਤੂੰ ਪਾਈ ਆ ਨਾ, ਉਹ ਤੈਨੂੰ ਮੈਂ ਕਿਹਾ ਸੀ ਉਹਦੇ ਬਣਾ ਕੇ ਵੀਡੀਓ ਉਹਦੇ ਤੇ ਤੂੰ ਪਾ, ਤੇ ਤੂੰ ਪਾ ਦਿੱਤੀ ਆ। ਜਿਹੜੇ ਭੈਣਾਂ ਨੇ ਮੇਰੀਆਂ ਨੇ ਕਮੈਂਟ ਇਹਨੂੰ ਕੀਤੇ ਆ ਕਿ ਤੂੰ ਸਹੀ ਕੀਤਾ, ਗਲਤ ਕੀਤਾ, ਜੋ ਵੀ ਕਿਸੇ ਸਹੀ ਸਹੀ ਲਿਖਿਆ ਨਾ, ਸਾਰਿਆਂ ਨੇ ਵੀ ਸਹੀ ਕੀਤਾ, ਉਹਨਾਂ ਭੈਣਾਂ ਨੂੰ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਵੀ ਤੁਸੀਂ ਪਹਿਲਾਂ ਸਾਰੀ ਗੱਲ ਦੀ ਨਾ ਤਹਿ ਤੱਕ ਜਾਓ, ਠੀਕ ਆ। ਪਹਿਲਾਂ ਇਹਨੇ ਮੈਨੂੰ ਇਹਨੇ ਵੀਡੀਓ ਦੇ ਵਿੱਚ ਨਾਂ ਲਿਆ, ਕਹਿੰਦੀ ਮੇਰੀ ਕਾਪੀ ਕਰਦੇ ਆ। ਸਿਰਫ ਇੱਕ ਸ਼ਾਰਟ ਇਹਦਾ ਮੈਂ ਲੈ ਕੇ ਪਾ ਲਿਆ, ਇਹਦੀ ਕਾਪੀ ਕੀਤੀ ਆ। ਮਹਿਕ ਦੇ ਮੁੱਦੇ ਬਾਰੇ ਇਹ ਗੱਲ ਕਰਦੀ ਪਈ ਸੀ। ਮਹਿਕ ਦਾ ਮੁੱਦਾ ਸਾਰੀ ਦੁਨੀਆ ਦਾ ਸਾਂਝਾ ਆ। ਉਹ ਮਹਿਕ ਬਾਰੇ ਆਪਾਂ ਬੋਲ ਰਹੇ ਆ। ਮਹਿਕ ਆਪਾਂ ਨੂੰ ਕਵੇ ਨਾ ਬੋਲੋ ਤਾਂ ਆਪਾਂ ਚੁੱਪ ਕਰ ਜਾਂਗੇ। ਇਹ ਕੌਣ ਹੁੰਦੀ ਹੈ ਸਾਨੂੰ ਹਟਾਉਣ ਵਾਲੀ? ਮਹਿਕ ਇਹਦੀ ਮਾਸੀ ਦੀ ਕੁੜੀ ਹੈ ਜਿਹੜਾ ਇਹ ਸਾਨੂੰ ਹਟਾਉਣ ਬਾਰੇ ਹਟਣ ਨੂੰ ਕਹਿ ਰਹੀ ਹੈ ਮਹਿਕ ਬਾਰੇ ਵੀਡੀਓ ਨਾ ਪਾਓ? ਵੀ ਉਹ ਸਾਡੀ ਮਰਜ਼ੀ, ਅਸੀਂ ਪਾਵਾਂਗੇ। ਜੇ ਉਹ ਕਹੂਗੀ ਪਾਓ ਤਾਂ ਅਸੀਂ ਪਾਵਾਂਗੇ, ਇਹ ਰੋਕ ਨਹੀਂ ਸਕਦੀ। ਤੇ ਫਿਰ ਇਹਨੇ ਜਿਹੜਾ ਆਪਦੇ ਬਲੌਗ 'ਚ ਤਾਂ ਇਹਨੇ ਕਿਹਾ ਕਿਹਾ, ਫਿਰ ਇਹਨੇ ਸਵੇਰ ਵੇਲੇ ਜਦੋਂ ਅੱਜ ਸਵੇਰੋਂ 6:15 ਵਜੇ ਕਿਸੇ ਦੀ ਲਾਈਵ ਲੱਗੀ ਹੋਈ ਸੀ, ਉੱਥੇ ਜਾ ਕੇ ਇਹਨੇ ਇੰਨਾ ਕੁ ਕੁਛ ਬੋਲਿਆ ਆ। ਮੈਂ ਨਾਲ ਸਕਰੀਨਸ਼ਾਟ ਲਾਤੇ ਜਿਹੜੇ ਕਮੈਂਟ ਇਹਨੇ ਕੀਤੇ ਹੋਏ ਨੇ, ਠੀਕ ਆ। ਇਹਨੇ ਇੰਨੇ ਕੁ ਘਟੀਆ ਕਮੈਂਟ ਕੀਤੇ ਨੇ ਨਾ, ਤੇ ਅਸੀਂ ਚੁੱਪ ਰਹੇ ਆ ਫੇਰ ਵੀ। ਫਿਰ ਮੈਂ ਇਹਨੂੰ ਫੋਨ ਲਾਇਆ, ਫੋਨ ਤੇ ਵੀ ਇਹ ਬੋਲਣੋਂ ਨਹੀਂ ਹਟੀ ਹੈਗੀ ਕਿ ਉਲਟਾ ਮੇਰਾ ਫੋਨ ਕੱਟਤਾ। ਐਡੀ ਤਾਕਤ ਵਾਲੀ ਸੀਗੀ, ਗੱਲ ਕਰਦੀ। ਸਟ੍ਰਾਈਕ ਮਾਰਨੀ ਤੈਨੂੰ ਕਿੱਥੇ ਆਉਂਦੀ ਹੈ? ਪ੍ਰਾਚੀ ਤੋਂ ਤੂੰ ਸਟ੍ਰਾਈਕ ਮਰਾਤੀ ਆ, ਫੇਰ ਕੀ ਹੋ ਗਿਆ? ਫੇਰ ਕਿਹੜਾ ਮੇਰੇ ਚੈਨਲ ਨੂੰ ਕੁਛ ਹੋ ਗਿਆ?
ਜੇ ਹਿੰਮਤ ਆ ਤਾਂ ਸਾਹਮਣੇ ਆ ਕੇ ਗੱਲ ਕਰ। ਆ ਕੁੱਤੇ ਕੱਛੀਆਂ ਜੀਆਂ ਨਹੀਂ ਕਰੀਦੀਆਂ ਹੁੰਦੀਆਂ ਜਿਹੜੀਆਂ ਤੂੰ ਕਰਦੀ ਪਈ ਆ, ਠੀਕ ਆ? ਤੇ ਇਹ ਜਿਹੜੇ ਤੂੰ ਕਮੈਂਟ ਕਿਸੇ ਨੂੰ ਕੀਤੇ ਲਾਈਵ ਦੇ ਵਿੱਚ, ਉਹ ਉਸ ਇਨਸਾਨ ਨੂੰ ਵੀ ਸਮਝ ਚਾਹੀਦੀ ਆ ਵੀ ਮਹਿਕ ਦਾ ਮੁੱਦਾ ਸਾਰੀ ਦੁਨੀਆ ਬੋਲ ਰਹੀ ਆ, ਇਹ ਕੁਛ ਖਾਸ ਨਹੀਂ ਬੋਲ ਰਹੀਗੀ। ਮਾੜਾ ਮੋਟਾ ਆਪਦਾ ਖਿਆਲ ਕਰੀਦਾ ਹੁੰਦਾ। ਤੇਰੇ 50 ਸਬਸਕ੍ਰਾਈਬਰ ਤਾਂ ਤੇਰੇ ਹੈ ਨਹੀਂ ਸੀ ਜਦੋਂ ਦੀ ਤੂੰ ਮੇਰੇ ਤੋਂ ਸਕੀਮਾਂ ਲੈਣੀ ਆ, ਹਲੇ ਤੂੰ ਕਹਿੰਦੀ ਆ ਤੈਨੂੰ YouTube ਬਾਰੇ ਪਤਾ ਕੀ ਆ। ਜੇ ਪਤਾ ਹੈ ਤਾਂ ਤਾਂ ਹੀ ਤੂੰ ਮੇਰੇ ਤੋਂ ਸਲਾਹਾਂ ਲੈਣੀ ਆ। 75 ਵਾਰੀ ਤੂੰ ਮੈਨੂੰ ਫੋਨ ਲਾ ਲਾ ਕੇ ਸਲਾਹ ਪੁੱਛੀ ਆ ਵੀ ਆਹ ਕਿਵੇਂ ਕਰਾਂ ਤੇ ਉਹ ਕਿਵੇਂ ਕਰਾਂ। ਪ੍ਰਾਚੀ ਨੂੰ ਤੈਨੂੰ ਮੈਂ ਹੀ ਮਿਲਾਇਆ ਪ੍ਰਾਚੀ ਨਾਲ ਵੀ। ਤੂੰ ਕਹਿੰਦੀ ਮੈਂ ਪ੍ਰਾਚੀ ਕੋਲੇ ਕਲਾਸਾਂ ਲਾ ਲਈਆਂ, ਤੂੰ ਪ੍ਰਾਚੀ ਨੂੰ ਕੀ ਜਾਣਦੀ ਸੀ? ਹਾਂਜੀ, ਜਿਹੜੀ ਮੈਂ ਸਵੇਰੋਂ ਦੁਪਹਿਰੋਂ ਵੀਡੀਓ ਪਾਈ ਆ, ਉਹਦੇ ਤੇ ਮੈਨੂੰ ਸਾਰੇ ਜਾਣੇ ਪੁੱਛ ਰਹੇ ਆ ਕਿ ਉਹ ਕੌਣ ਆ। ਉਹ ਪੰਜਾਬੀ ਜੀਵਨ ਚੈਨਲ ਆ ਉਹਨਾਂ ਦਾ। ਹਰ ਥਾਂ ਤੇ ਮੈਨੂੰ ਬਦਨਾਮ ਕਰੀ ਜਾਂਦੀ ਹੈ, ਲੋਕਾਂ ਦੀਆਂ ਲਾਈਵਾਂ ਦੇ ਵਿੱਚ ਜਾ ਜਾ ਕੇ ਬਦਨਾਮ ਕਰਦੀ ਹੈ। ਮੈਂ ਦੱਸੋ ਕਿਸੇ ਦਾ ਮਾੜਾ ਕੀਤਾ ਵਾ? ਜੇ ਤਾਂ ਮੈਂ ਮਾੜਾ ਕੀਤਾ ਤਾਂ ਮੈਨੂੰ ਕਹਿ ਦੇਵੇ। ਕਹਿੰਦੀ ਵਿਊ ਮੇਰੇ ਰੋਕ ਦਿੱਤੇ। ਵਿਊ ਦੱਸੋ, ਮੈਂ YouTube ਵਾਲਿਆਂ ਨਾਲ ਮੇਰੀ ਸਾਂਝੇਦਾਰੀ ਆ ਵੀ ਮੈਂ ਉਹਨਾਂ ਨੂੰ ਕਹਿਤਾ ਇਹਦੇ ਵਿਊ ਰੋਕ ਦਿਓ? ਜਿਹੜੇ ਵਿਊ ਆਉਣੇ ਆ ਉਹੀ ਆਉਣੇ ਆ। ਕਿੱਥੇ ਤੈਨੂੰ 150-200 ਵਿਊ ਹੁੰਦਾ ਸੀ, ਕਿੱਥੇ ਤੈਨੂੰ 20-25 ਹਜ਼ਾਰ ਆ ਜਾਂਦਾ। ਹੁਣ ਅਸੀਂ ਤੇਰੇ ਵਿਊ ਰੋਕਤੇ ਆ? ਪੰਜਾਬੀ ਜੀਵਨ ਚੈਨਲ ਆ ਇਹਨਾਂ ਦਾ। ਕੁਲਵੰਤ ਕੌਰ ਆਈਡੀ ਤੋਂ ਇਹਨਾਂ ਨੇ ਕਮੈਂਟ ਕੀਤੇ ਸੀ ਜਿਹੜੇ ਮੈਂ ਥੱਲੇ ਲਾਏ ਨੇ, ਇਹਨਾਂ ਦੀਆਂ ਦੋ ਆਈਡੀਆਂ ਨੇ। ਜੇ ਤੁਸੀਂ ਮੇਰੇ ਨਾਲ ਸਹਿਮਤ ਹੋ ਤਾਂ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਿਓ। ਦੇਖੋ, ਗਲਤੀ ਤਾਂ ਇਹਦੀ ਹੈ ਨਾ, ਮਹਿਕ ਦੇ ਮੁੱਦੇ ਬਾਰੇ ਕਹਿੰਦੀ ਹੈ ਤੁਸੀਂ ਨਾ ਬੋਲੋ। ਮਹਿਕ ਦਾ ਮੁੱਦਾ ਸੋਸ਼ਲ ਮੀਡੀਆ ਤੇ ਭਖਿਆ ਹੋਇਆ, ਸਾਰੇ ਬੋਲ ਰਹੇ ਆ। ਇਹ ਮੈਨੂੰ ਤੇ ਮਨਪ੍ਰੀਤ ਬਰਾੜ ਬਲੌਗਸ ਵਾਲਿਆਂ ਨੂੰ ਹਟਾਉਣਾ ਚਾਹੁੰਦੀ ਹੈ ਬੋਲਣ ਤੋਂ। ਇਹ ਕਿੱਡੀ ਕੁ ਸਿਆਣੀ ਬਣਦੀ ਹੈਗੀ ਫਿਰ, ਹਰੇਕ ਨਾਲ ਹੀ ਲੜ ਪੈਂਦੀ ਆ। ਇਹਦੀ ਮੇਰੇ ਨਾਲ ਨਹੀਂ, ਮੇਰੇ ਨਾਲ, ਮਨਪ੍ਰੀਤ ਨਾਲ, ਫਿਰ ਰਮਨ ਸਿੱਧੂ ਨਾਲ ਤੇ ਇੱਕ ਹੈਗੇ ਆ ਅਮਨ ਦੀਦੀ, ਉਹਨਾਂ ਨਾਲ ਵੀ ਇਹਦੀ ਲੜਾਈ ਹੋਈ ਆ। ਫਿਰ ਅਸੀਂ ਚਾਰੋਂ ਜਾਣੇ ਮਾੜੇ ਤੇ ਇਹ ਇਕੱਲੀ ਚੰਗੀ ਹੋ ਗਈ। ਤੁਸੀਂ ਇੱਥੋਂ ਵੀ ਦਿਮਾਗ ਲਾ ਕੇ ਸੋਚ ਸਕਦੇ ਹੋ।